ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਦੇ ਉੱਤੇ। ਤਾਂ ਸਾਰੇ ਜਾਣੇ ਵਲੌਗਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਤੇ
ਬਹੁਤ ਨਹੀਂ ਜ਼ਿਆਦਾ, ਬਹੁਤ ਜ਼ਿਆਦਾ।
ਸਹੀ ਗੱਲ ਆ।
ਮਜ਼ਾ ਆ ਗਿਆ।
ਨਵਾਂ ਨਵਾਂ ਸ਼ੁਰੂ ਕੀਤਾ ਨਾ, ਤੇ ਆਪਾਂ ਜਿਹੜਾ ਪਹਿਲਾ ਹਿੰਮਤ NGO Amritsar ਵਾਲਾ ਚੈਨਲ ਜਦੋਂ ਸ਼ੁਰੂ ਕੀਤਾ ਸੀ ਤੇ ਉਦੋਂ ਆਪਾਂ ਲਗਾਤਾਰ ਮਤਲਬ ਕਿ ਵੀਡੀਓਜ਼ ਨਹੀਂ ਪਾਉਂਦੇ, ਮਹੀਨੇ ਬਾਅਦ ਜਿਵੇਂ 10 ਤਰੀਕ ਇਵੈਂਟ ਹੁੰਦਾ ਤੇ ਉਹੀ ਵੀਡੀਓ ਕੱਲੀ ਪਾਉਂਦੇ ਨੇ ਮਹੀਨੇ ਬਾਅਦ।
ਉਹ ਵੀ ਬੜੀ ਮੁਸ਼ਕਲ 100 ਵਿਊ ਹੁੰਦਾ ਹੁੰਦਾ ਸੀ।
100 ਵੀ ਨਹੀਂ ਹੁੰਦਾ,
ਬੜੀ ਬੜੀ ਮੁਸ਼ਕਲ, ਅਸੀਂ ਆਸ ਹੀ ਲਾਹ ਤੀ ਹੁੰਦੀ ਸੀ। ਤੇ ਪਰ ਐਤਕੀ ਜਿਹੜਾ ਚੈਨਲ ਕ੍ਰੀਏਟ ਹੋਇਆ ਵਾ, ਤੁਹਾਡਾ ਇੰਨਾ ਇੰਨਾ ਧੰਨਵਾਦ ਵਾ ਕਿ ਮੇਰੇ ਖੁਸ਼ੀ ਤੋਂ ਤੁਹਾਨੂੰ ਅੰਦਾਜ਼ਾ, ਮੇਰੇ ਬੋਲਣ ਤੋਂ ਅੰਦਾਜ਼ਾ ਤੁਹਾਨੂੰ ਲੱਗ ਹੀ ਰਿਹਾ ਹੋਵੇਗਾ ਕਿ ਤੁਹਾਡੇ ਕਰਕੇ ਸਾਰਾ ਕੁਝ ਹੋਇਆ। ਹਾਂ। ਹੈਂ, ਤੇ ਮੈਂ ਹੁਣ
ਮੈਨੂੰ ਲੱਗਦਾ ਕਿ ਸੰਗਤ ਤੁਹਾਨੂੰ ਇਤਨਾ ਡੇਲੀ ਵਲੌਗਿੰਗ, ਜਿਹੜੀ ਡੇਲੀ ਤੁਹਾਡੀ ਲਾਈਫ ਵੇਖਣਾ ਬਹੁਤ ਪਸੰਦ ਕਰਦੀ ਹੈ।
ਪਸੰਦ ਕਰਦੀ ਆ।
ਤੇ ਨਾਲੇ ਸਾਡੀ ਸੰਸਥਾ ਦੇ ਵਿੱਚ ਕਿਵੇਂ ਕੀ ਕੀ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਸਾਰਾ ਕੁਝ ਉਹ ਵੇਖਦੇ ਨੇ।
ਵੇਖਦੇ ਨੇ।
ਤੇ ਅੱਜ ਜਿਵੇਂ ਤੁਹਾਨੂੰ ਪਤਾ ਹੀ ਆ ਕਿ 20
ਸਵੇਰੇ 8 ਵਜੇ ਦੇ ਕਰੀਬ ਅਸੀਂ ਨਿਕਲ ਚੁੱਕੇ ਹਾਂ ਘਰ ਤੋਂ ਤੇ ਹੁਣ ਜਾਇਜ਼ਾ ਲਵਾਂਗੇ ਸਾਰੇ ਦਫ਼ਤਰਾਂ ਦਾ, ਆਪਣੇ ਜਿਹੜਾ ਘਰ ਬਣਨ ਡਿਆ ਵਾ, ਜਿਹੜਾ ਤੁਸੀਂ ਰੋਜ਼ ਵੇਖਦੇ ਜੇ, ਮਿਸਤਰੀਆਂ ਨਾਲ ਗੱਲਬਾਤ ਕਰਦੇ ਜੇ, ਉਹਨਾਂ ਦਾ ਜਾਇਜ਼ਾ ਲੈਨੇ ਆ ਤੇ ਥੋੜ੍ਹੀ ਦੇਰ ਤੱਕ ਤੁਹਾਨੂੰ ਮਿਲਦੇ ਆ, ਜੁੜੇ ਰਹੋ। ਰਿਸਕ ਵੇਖੋ, ਰਿਸਕ, ਇੱਕ 600 ਰੁਪਏ ਦਾ ਰਿਸਕ, ਕਿਸ ਤਰ੍ਹਾਂ ਇੱਕ 600 ਰੁਪਏ ਬਦਲੇ ਰਿਸਕ ਲੋਕੀ ਲੈਂਦੇ ਆ। ਇੱਕ ਢਿੱਡ ਲੱਗਾ ਨਾ, ਘਰ ਜਾ ਕੇ ਆਪਣੇ ਪਰਿਵਾਰ ਨੂੰ ਪ੍ਰਸ਼ਾਦਾ ਛਕਾਉਣਾ ਵੀਰ ਨੇ। ਤੇ ਮੈਂ ਤੇ ਆਖਿਆ ਵਾ ਕਿ ਤਿੰਨ ਤਿੰਨ ਫੱਟੇ ਪਾਓ, ਫਿਰ ਜਾ ਕੇ ਗੋ ਖੋਲ੍ਹੋ। ਤੇ ਪਰ ਆਂਹਦਾ ਕਿ ਨਹੀਂ, ਮੈਂ ਇਸ ਤਰ੍ਹਾਂ ਹੀ ਖੋਲ੍ਹ ਲੈਣੀ ਹੈ। ਇਸ ਤਰ੍ਹਾਂ ਕਾਹਲੀਆਂ ਕਰਨੀਆਂ ਨਹੀਂ ਚਾਹੀਦੀਆਂ। ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਕਾਹਲੀ ਕਰਨੀ ਚਾਹੀਦੀ ਆ। ਪਰਿਵਾਰ ਵਾਲੇ ਜਿਹੜੇ ਹੁੰਦੇ ਆ, ਨਹੀਂ ਪਰਿਵਾਰ ਵਾਲੇ ਜਿਹੜੇ ਨਹੀਂ ਹੁੰਦੇ, ਤੇ ਕਿਸੇ ਨੂੰ ਵੀ ਕਾਹਲੀ ਨਹੀਂ ਕਰਨੀ ਚਾਹੀਦੀ। ਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਇਸ ਵੀਰ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ। ਮਿਲਦੇ ਆ ਥੋੜ੍ਹੇ ਸਮੇਂ ਤੱਕ।
ਫਲਾਵਰ ਬਣਾ।
ਇਹ ਫਲਾਵਰ ਬਣਾ ਰਹੇ ਹੋ? ਤੇ ਮੈਨੂੰ ਨਹੀਂ, ਤੁਸੀਂ ਚਿੜੀ ਬਣਾ ਕੇ ਦਿਓ। ਤੁਹਾਨੂੰ ਤਾਂ ਚਿੜੀ ਆਖੀ ਸੀ ਮੈਂ, ਤੁਸੀਂ ਫਲਾਵਰ ਬਣਾਤਾ। ਇਹਦੇ ਵਿੱਚ ਚਿੜੀ ਬਣਾ ਦਿਓ ਸਾਈਡ ਤੇ ਥੱਲੇ। ਕਿਹਨੇ ਕਿਹਨੇ ਖਾਧਾ, ਕਮੈਂਟ ਬਾਕਸ ਦੇ ਵਿੱਚ ਦੱਸਿਓ ਜਰੂਰ। ਬਾਪੂ ਜੀ, ਬਣਦਾ ਕਾਹਦਾ ਵੇ?
ਖੰਡ ਹੁੰਦਾ।
ਖੰਡ ਦਾ ਹੀ ਬਣਦਾ ਕੱਲਾ?
ਹਾਂਜੀ।
ਖੰਡ ਦੇ ਵਿੱਚ ਰੰਗ ਪਾਇਆ ਹੁੰਦਾ। ਤੇ ਆਹ ਧਾਰਾਂ ਕਿਸ ਤਰ੍ਹਾਂ ਬਣਦੀਆਂ ਧਾਰਾਂ?
ये रंग है, चाशनी अलग अलग होता है।
ਇਹ ਚਾਸਨੀ ਅਲੱਗ-ਅਲੱਗ ਹੁੰਦੀ ਹੈ।
हाँ जी।
ਹੈਂ? ਤੇ ਬਜ਼ੁਰਗ ਵੀ ਉਹ ਵਾ ਜਿਹੜੇ ਛੋਟੇ ਹੁੰਦੇ ਸਾਨੂੰ ਮਿਲਦੇ ਰਹੇ ਆ। ਹੈਂ, ਉਹ ਥੱਲੇ ਚਿੜੀ ਵੀ ਬਣਾਤੀ ਹੈ ਤੇ ਉੱਤੇ ਕੀ ਨਾ ਫੁੱਲ ਬਣਾਤਾ ਵਾ। ਚਿੜੀ ਫੁੱਲ ਤੇ ਬਹਿੰਦੀ ਆ ਕਿ ਨਹੀਂ ਬਹਿੰਦੀ?
ਬਹਿੰਦੀ।
ਬਹਿੰਦੀ। ਕਿੰਨੇ ਪੈਸੇ ਬਾਪੂ ਜੀ? 10। 10 ਰੁਪਏ ਦਾ, ਵੇਖ ਲਓ, 10 ਰੁਪਏ ਦਾ ਆਪਾਂ ਰੁਪਈਏ ਦਾ ਖਾਂਦੇ ਹੁੰਦੇ ਹਾਂ ਪਹਿਲਾਂ। ਬਾਪੂ ਜੀ, ਇਹ ਕਿੰਨੇ ਦਾ ਵੇਚਦੇ ਰਹੇ ਸਭ ਤੋਂ ਪਹਿਲਾਂ ਜਦੋਂ ਸ਼ੁਰੂ ਕੀਤਾ?
5 पैसे, 10 पैसे।
ਮੈਂ ਕਿ ਤੁਸੀਂ ਉਹਨਾਂ ਵੇਲਿਆਂ ਦੇ, 80ਆਂ ਦੇ, 1980 ਤੋਂ ਦੇ ਲਾਗੇ ਬੰਨੇ।
जबकि सिल्वर वाला 2 पैसे, चलता रहा है। हाँ। 1 पैसे, 20 पैसे।
हाँ। 20 ਪੈਸੇ। ਜਿਹੜਾ ਵਾ ਹੁਣ 10 ਰੁਪਏ ਦਾ ਹੀ ਵੇਚਦੇ ਕਿ ਵੱਧ ਵੀ ਵੇਚਦੇ?
10 की भी, आपके ਵੱਧ बनवाना है तो ਵੱਧ की बनवाना।
20 का ਬਣਵਾਉਣਾ ਹੈ ਨਾ। ਤੇ ਬਾਪੂ ਜੀ, ਸਾਰੀ ਦਿਹਾੜੀ, ਸਾਰੀ ਦਿਹਾੜੀ ਘੁੰਮਦੇ ਹੈਂ? ਸਵੇਰੇ ਕਿੰਨੇ ਵਜੇ ਨਿਕਲਦੇ?
10 ਵਜੇ।
10 ਵਜੇ ਨਿਕਲਦੇ। ਤੇ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
40 ਸਾਲ ਤੋਂ।
ਤੁਹਾਡੀ ਉਮਰ ਕਿੰਨੀ ਹੋ ਗਈ?
62।
62 ਸਾਲ ਹੋ ਗਈ ਹੈ। 62 ਸਾਲ ਹੋ ਗਈ ਹੈ, 20 ਸਾਲ ਦੀ ਉਮਰ ਦੇ ਵਿੱਚ ਲੱਗ ਗਏ। ਤੇ ਨਾਮ ਕੀ ਹੈ?
ਚੰਦੇਸ਼ਵਰ।
ਹੈਂ?
ਚੰਦੇਸ਼ਵਰ ਪੰਡਤ।
ਚੰਦੇਸ਼ਵਰ ਪੰਡਤ। ਚੰਦੇਸ਼ਵਰ ਪੰਡਤ ਜੀ ਨੇ ਕੰਮ 40 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ 20 ਸਾਲ ਦੀ ਉਮਰ ਸੀ, ਅੱਜ 62 ਸਾਲ ਉਮਰ ਹੋ ਗਈ ਆ। ਤੇ ਮੈਨੂੰ ਬੜੀ ਖੁਸ਼ੀ ਹੈ, ਛੋਟੇ ਹੁੰਦੇ ਵੀ ਖਾਂਦੇ ਰਹੇ ਇਹਨਾਂ ਕੋਲ ਤੇ ਅੱਜ ਅਚਾਨਕ ਮਿਲ ਗਏ ਆ। ਤੇ ਵੇਖਿਓ ਕਿ ਸੋਹਣਾ ਬਣਿਆ ਵਾ, ਥੋੜ੍ਹੀ ਦੇਰ ਤੱਕ ਮਿਲਦੇ ਆ ਤੁਹਾਨੂੰ ਜ਼ਰੂਰ।
ਹਾਂਜੀ, ਤੇ ਹੁਣ ਅਸੀਂ ਕਰਨ ਲੱਗੇ ਆਂ ਕਿ ਜਿਹੜੇ ਇਸ ਵਾਰ ਕਾਰਡ ਲੋਕਾਂ ਦੇ, ਜਿਵੇਂ ਮੰਨ ਲਓ ਵੇਖੋ, ਇਹ ਕਾਰਡ ਹੈਗਾ ਜੇ ਵੀਰ ਸੁਖਦੇਵ ਸਿੰਘ ਦਾ ਤੇ ਜਗੀਰ ਸਿੰਘ ਸਨ ਆਫ, ਇਹ ਹੈਗਾ ਕਾਰਡ ਸੁਖਦੇਵ ਸਿੰਘ ਸਨ ਆਫ ਜਗੀਰ ਸਿੰਘ, ਐਸ ਵੀਰ ਦਾ। ਇਹ ਕਾਰਡ ਦੇਖੋ ਕਿ ਇਹਨਾਂ ਦਾ ਸਤੰਬਰ 'ਚ ਬਣਿਆ ਸੀ ਤੇ ਇਹ ਦਸੰਬਰ ਦੀ, ਆਹ ਵੇਖੋ, ਇਹਦੀ ਐਂਟਰੀ ਨਹੀਂ ਜੇ ਪਈ ਦਸੰਬਰ ਦੀ। ਇਹ ਇਸ ਵਾਰ ਆਏ ਸੀ ਲੈਣ ਰਾਸ਼ਨ, ਆਏ ਆ ਤੇ ਕਾਰਡ ਜਮ੍ਹਾਂ ਕਰਾ ਗਏ ਆ, ਹਨਾ। ਇਹਦੀ ਐਂਟਰੀ ਨਹੀਂ ਪਈ, ਦਸੰਬਰ ਤੱਕ ਇਹਦਾ ਕਾਰਡ ਖਤਮ ਹੋ ਗਿਆ। ਜਿਵੇਂ ਵੇਖੋ, ਇੱਥੇ ਐਂਟਰੀ ਪਈ ਹੋਣੀ ਆ, ਪਰ ਇਹ ਜਮ੍ਹਾਂ ਕਰਾ ਕੇ, ਆਹ ਵੇਖੋ, ਜਿਵੇਂ ਆਹ ਵੇਖੋ ਦਸੰਬਰ ਦੀ, ਆਹ ਦਸੰਬਰ ਤੱਕ ਇਹਨਾਂ ਦੀ ਐਂਟਰੀ ਪਈ ਆ ਤੇ ਮਤਲਬ ਕਿ ਇਹਨਾਂ ਦਾ ਜੁਲਾਈ 'ਚ ਬਣਿਆ ਸੀ ਤੇ ਦਸੰਬਰ ਤੱਕ ਇਹਨਾਂ ਦੀ ਐਂਟਰੀ ਪਈ ਹੈ, ਮਤਲਬ ਕਿ ਦਸੰਬਰ ਤੱਕ ਇਹਨਾਂ ਦਾ ਕਾਰਡ ਖਤਮ ਹੋ ਗਿਆ। ਠੀਕ ਹੈ, ਹੁਣ ਆਪਾਂ ਇਹਨਾਂ ਨੂੰ ਇਸ ਵਾਰ 20 ਤਰੀਕ ਨੂੰ ਬੁਲਾਇਆ ਵਾ ਤੇ ਅਸੀਂ ਇਹਨਾਂ ਨੂੰ 20 ਤਰੀਕ ਨੂੰ ਇਹਨਾਂ ਦਾ ਕਾਰਡ ਮੈਂਸ਼ਨ ਕਰ ਦਾਂਗੇ ਨਵਾਂ। ਤੇ ਅੱਜ ਬਸ ਅਸੀਂ ਉਸੇ ਚੀਜ਼, ਉਹੀ ਡਾਕੂਮੈਂਟ, ਦੇਖੋ ਸਾਡਾ ਸਟਾਫ ਆ ਗਿਆ ਤੇ ਅਸੀਂ ਇਹ ਸਾਰੇ ਡਾਕੂਮੈਂਟ ਜਿਹੜੇ ਆਏ ਹੋਏ ਆ, ਇਹਨਾਂ ਦੀ ਫਾਈਲਾਂ 'ਚ ਲਾ ਦਾਂਗੇ। ਆਹ ਸਾਰੇ ਡਾਕੂਮੈਂਟ ਲੱਗਣ ਵਾਲੇ ਆ ਫਾਈਲ 'ਚ ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਕੀ ਪ੍ਰਕਿਰਿਆ ਤੇ ਉਸ ਤੋਂ ਬਾਅਦ ਨਾਲ ਨਾਲ ਮਿਲਦੇ ਆ। ਆਹ ਵੇਖੋ, ਆਹ ਵੀ ਭੈਣ ਇਨਕੁਆਇਰੀ ਵਾਸਤੇ ਦੇ ਕੇ ਗਈ ਡਾਕੂਮੈਂਟ, ਆਹ ਵੀ ਇਨਕੁਆਇਰੀ ਵਾਸਤੇ, ਆਹ ਵੀ ਇਨਕੁਆਇਰੀ ਵਾਸਤੇ ਆ, ਆਹ ਸਾਰੇ ਇਨਕੁਆਇਰੀ ਵਾਸਤੇ ਆਏ ਹੋਏ ਆ। ਇਹ ਨਵੇਂ ਕਾਰਡ ਬਣਾਉਣ ਵਾਸਤੇ ਇਹਨਾਂ ਨੇ ਆਪਣੇ ਡਾਕੂਮੈਂਟ ਜਮ੍ਹਾਂ ਕਰਵਾਏ ਆ। ਤੇ ਐਸ ਭੈਣ ਦਾ ਤੇ ਇਸ ਵਾਰ ਇਹਨੂੰ ਮੈਂਸ਼ਨ ਹੋ ਜਾਣਾ ਕਾਰਡ। ਆਹ ਦੇਖੋ। ਅਜੇ ਹੋਰ ਵੀ ਦੂਸਰੇ ਉਹਦੇ ਵਿੱਚ ਪਏ ਹੋਏ ਆ, ਸਾਰੇ ਇਨਕੁਆਇਰੀ ਵਾਲੇ ਡਾਕੂਮੈਂਟ ਪਏ ਹੋਏ ਆ। ਤੇ ਦੇਖਦੇ ਆਂ ਕਿਹਦੀ ਵਾਰੀ ਪਹਿਲਾਂ ਆਉਂਦੀ ਹੈ ਇਨਕੁਆਇਰੀ ਦੀ। ਆਹ ਵੇਖੋ, ਸਾਰੀਆਂ ਫਾਈਲਸ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਜੇਹੜੇ ਕਾਰਡ, ਰਾਸ਼ਨ ਲੈ ਕੇ ਜਾਂਦੇ ਆ ਆਪਣੇ ਕਾਰਡ ਤੋਂ, ਉਹਨਾਂ ਦੇ ਸਾਰਿਆਂ ਦੇ ਡਾਕੂਮੈਂਟ ਇਹਨਾਂ ਦੇ ਵਿੱਚ ਲੱਗੇ ਹੁੰਦੇ ਨੇ ਕਿ ਸਾਡੇ ਕੋਲ ਰਿਕਾਰਡ ਰਵੇ। ਤੇ ਇਸ ਕਰਕੇ ਜਿਨ੍ਹਾਂ ਦੇ ਇਸ ਵਾਰ ਮਤਲਬ ਕਿ 10 ਤਰੀਕ ਨੂੰ ਡਾਕੂਮੈਂਟ ਆਏ ਸੀਗੇ, ਉਹ ਅਸੀਂ ਇਹਨਾਂ ਦੇ ਡਾਕੂਮੈਂਟ ਦੇ ਉੱਪਰ ਫੋਟੋ ਲਾ ਕੇ ਵਿਦ ਫਾਈਲ ਦੇ ਵਿੱਚ ਅਟੈਚ ਕਰ ਰਹੇ ਹਾਂ। ਜਿਵੇਂ ਵੇਖੋ, ਆਹ ਇਹਨਾਂ ਦੇ ਡਾਕੂਮੈਂਟ ਆ, ਆਹ ਇਹਨਾਂ ਦੇ ਫੈਮਿਲੀ ਵਿੱਚ ਜਿਹੜੇ ਮੈਂਬਰ ਉਹਨਾਂ ਦੀਆਂ ਫੋਟੋਜ਼ ਨੇ। ਤੇ ਇਹ ਆਪਾਂ ਹੁਣ ਫਾਈਲ ਤੇ ਵੇਖ ਲਾਂਗੇ ਕਿ ਇਹਨਾਂ ਨੂੰ ਕਿੰਨਾ ਨੰਬਰ ਦਿੱਤਾ ਵਾ, ਫਾਈਲ ਨੰਬਰ, ਤੇ ਉਹ ਫਾਈਲ ਬਣਾ ਕੇ ਤੇ ਉਹਦੇ ਵਿੱਚ ਮੈਂਸ਼ਨ ਕਰ ਦਾਂਗੇ।
ਆ ਜਿਵੇਂ 11ਵੇਂ ਮਹੀਨੇ ਦੀ ਫਾਈਲ ਹੈ, ਜਿਹੜਾ ਆਪਾਂ ਪੇਪਰ ਵਰਕ ਕਰਦੇ ਹਾਂ, ਉਹ ਸਾਰੀ ਐਂਟਰੀ ਇਸ ਫਾਈਲ ਵਿੱਚ ਪੈਂਦੀ ਆ। ਆਪਾਂ ਜੋ ਉਸ ਦਿਨ ਕਾਰਡ ਸਬਮਿਟ ਕਰਦੇ ਆ ਜਾਂ ਨਵੇਂ ਕਾਰਡ ਬਣੇ ਹੁੰਦੇ, ਉਹਦੇ ਵਿੱਚ ਲਿਖੀ ਹੁੰਦੀ। ਫਿਰ ਆਪਾਂ ਉਹ ਤੋਂ ਵੇਖ ਕੇ 12ਵੇਂ ਵਾਲੇ, ਜਿਹੜਾ ਨਵਾਂ ਮਹੀਨਾ, ਜਿਸ ਤਰ੍ਹਾਂ 11ਵੇਂ ਮਹੀਨੇ ਵੱਲ ਵੇਖ ਕੇ ਆਪਾਂ 12ਵੇਂ 'ਚ ਕਰ ਲਿਆ ਸੀ ਵੀ ਕਿਹੜੇ ਨਵੇਂ ਕਾਰਡ ਬਣੇ ਆ, ਕਿਹੜੇ ਨਵੇਂ ਐਡ ਹੋਏ ਆ, ਉਹਨਾਂ 'ਚ ਐਂਟਰੀ ਪਾ ਲਈ ਸੀ। ਜਿਹੜੀਆਂ ਸਲਿੱਪਸ ਜਿਹੜੀਆਂ ਕੱਟੀਆਂ ਗਈਆਂ ਜਾਂ ਨਵੀਆਂ ਬਣੀਆਂ ਸੀ, ਉਹਨਾਂ ਦੀ ਐਂਟਰੀ ਆਪਾਂ ਫਿਰ ਇਹਦੇ ਵੱਲ ਵੇਖ ਕੇ ਇਹ 'ਚ ਪਾ ਲਈ ਸੀ। ਹੁਣ ਜਿਵੇਂ ਕਿ 12ਵਾਂ ਮਹੀਨਾ ਖਤਮ ਹੋ ਗਿਆ, 12ਵੇਂ ਮਹੀਨੇ 10 ਤਰੀਕ ਲੰਘ ਗਈ ਆ, ਉਹਦੇ ਕਰਕੇ ਆਪਾਂ ਹੁਣ ਇੱਕ ਨਵੀਂ ਫਾਈਲ ਬਣਾਵਾਂਗੇ ਪਹਿਲੇ ਮਹੀਨੇ ਦੀ। ਉਹ ਅਸੀਂ ਬਾਅਦ ਵਿੱਚ ਬਣਾਵਾਂਗੇ, ਉਸ ਦਿਨ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਅਸੀਂ ਜਿਹੜੇ ਡਾਕੂਮੈਂਟ ਇਸ ਵਾਰ ਸਾਨੂੰ 10 ਤਰੀਕ ਨੂੰ ਆਪਾਂ ਰਿਸੀਵ ਹੋਏ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਸਾਰੇ ਆਪਾਂ ਡਾਕੂਮੈਂਟ ਸੈੱਟ ਕਰਕੇ ਫੋਟੋਜ਼ ਲਗਾ ਕੇ ਰੱਖ ਲਏ ਨੇ। 20 ਤਰੀਕ ਨੂੰ ਹੁਣ ਜਿੱਦਾਂ ਹੀ ਸਾਡੇ ਕੋਲ ਸਾਰੇ ਪਹੁੰਚਣਗੇ ਕਾਰਡ ਬਣਾਉਣ ਵਾਸਤੇ, ਉਸ ਦਿਨ ਵੀ ਇੱਕ ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦਾ ਪ੍ਰੋਸੈਸ ਚੱਲਦਾ ਤੇ ਆਪਾਂ ਪੂਰੀ ਉਸ ਚੀਜ਼ ਦੀ ਤਿਆਰੀ ਕਰ ਰਹੇ ਹਾਂ ਅਸੀਂ। ਲਓ ਜੀ, ਕੰਮ ਕਰਦੇ ਕਰਦੇ ਸਾਨੂੰ ਮਿਲ ਗਿਆ ਲਾਚੀ ਦਾਣਾ। ਕਮੈਂਟ ਕਰਕੇ ਦੱਸਿਓ ਸਾਰੇ ਜਣੇ, ਕੌਣ ਕੌਣ ਅੱਜ ਵੀ ਇਸ ਚੀਜ਼ ਨੂੰ ਲਾਈਕ ਕਰਦਾ ਹੈ। ਹਾਲਤ ਇਹਦੀ ਬਹੁਤ ਸੋਹਣੀ, ਫੁੱਲ ਬਣਾ ਕੇ ਬੜਾ ਸੋਹਣਾ ਦਿੱਤਾ ਸੀ ਭਾਈ ਨੇ, ਬਟ ਅਸੀਂ ਉਹਦੀ ਹਾਲਤ ਵਿਗਾੜ ਦਿੱਤੀ। ਹੁਣ ਖਾ ਕੇ ਫਿਰ ਮਿਲਦੇ, ਬਾਕੀ ਦੀ ਗੱਲ ਤੁਹਾਨੂੰ ਬਾਅਦ 'ਚ ਦੱਸਦੇ ਹਾਂ। ਆ ਜਿਵੇਂ ਵੇਖੋ, ਇੱਕ ਹੋਰ ਵੱਖਰੀ ਚੀਜ਼ ਹੈ ਕਿ ਜਿਵੇਂ ਮੰਨ ਲਓ ਕਿ ਅਸੀਂ ਜਿਹੜੇ ਵੀ ਆਉਂਦੇ ਸਾਡੇ ਕੋਲ ਮਦਦ ਵਾਸਤੇ ਕਿ ਸਾਡੀ ਮਦਦ ਕਰੋ, ਅਸੀਂ ਹਨਾ ਬੜੇ ਲੋੜਵੰਦ ਆ ਜਾਂ ਕਿਵੇਂ, ਹਰ ਇੱਕ ਨੂੰ ਨਹੀਂ ਆਪਾਂ ਦੇ ਸਕਦੇ ਨਾ ਰਾਸ਼ਨ, ਤੇ ਉਹਨਾਂ ਨੂੰ ਵਾਪਸ ਖਾਲੀ ਹੱਥ ਮੋੜਨਾ ਬੜਾ ਔਖਾ ਹੋ ਜਾਂਦਾ ਹੈ। ਇਸ ਕਰਕੇ ਉਹਨਾਂ ਵਾਸਤੇ ਇੱਕ ਇੱਕ ਸਲਿੱਪ ਤਿਆਰ ਕਰਵਾਈ ਗਈ ਹੈ, ਵਨ ਟਾਈਮ ਜਿਹੜੀ ਰਾਸ਼ਨ ਉਹ ਲੈ ਸਕਦੇ ਇੱਕ ਟਾਈਮ। ਤੇ ਇਹ ਸਲਿੱਪ ਜਿਵੇਂ ਉਹਨਾਂ ਨੂੰ ਸਿੰਗਲ ਟਾਈਮ ਇੱਕ ਵਾਰੀ ਕੱਟ ਕੇ ਦੇ ਦਿੱਤੀ ਹੈ ਕਿ ਤੁਸੀਂ ਆਓ ਇਹ ਸਲਿੱਪ ਲੈ ਕੇ ਤੇ ਆਪਣਾ ਰਾਸ਼ਨ ਜਿਹੜਾ ਥੋੜਾ ਬਹੁਤਾ ਇਸ ਸਲਿੱਪ ਤੇ ਮਿਲਦਾ ਹੈ, ਉਹ ਲੈ ਕੇ ਚਲੇ ਜਾਓ। ਇਹ ਸਿੰਗਲ ਟਾਈਮ ਵਾਸਤੇ ਹੁੰਦਾ, ਸਲਿੱਪ ਦੇ ਕੇ ਤੇ ਉਹ ਆਪਣਾ ਰਾਸ਼ਨ ਲੈ ਜਾਂਦੇ, ਉਹ ਸਲਿੱਪ ਉਹ ਖਤਮ ਹੋ ਜਾਂਦੀ ਹੈ। ਸਿੰਗਲ ਟਾਈਮ ਵਾਸਤੇ ਹੁੰਦਾ ਕਿ ਉਹਨਾਂ ਨੂੰ ਖਾਲੀ ਨਾ ਮੋੜਿਆ ਜਾਵੇ। ਇਸੇ ਤਰੀਕੇ ਨਾਲ ਇਹ ਰਜਿਸਟਰ ਭਰ ਚੁੱਕਿਆ ਵਾ, ਇਹ ਇੱਕ ਨਵਾਂ ਰਜਿਸਟਰ ਆ। ਜਿਹੜੇ ਪਰਮਾਨੈਂਟ ਸਲਿੱਪ ਵਾਲੇ ਹੁੰਦੇ ਨੇ ਕਿ ਆਪਾਂ ਕਈਆਂ ਨੂੰ ਪਰਮਾਨੈਂਟ ਸਲਿੱਪ ਕੱਟ ਦਿੰਦੇ ਆ ਕਿ ਇੰਨੇ ਟਾਈਮ ਵਾਸਤੇ ਤੁਹਾਡੀ ਪਰਮਾਨੈਂਟ ਸਲਿੱਪ ਹੈ, ਓਨਾ ਟਾਈਮ ਤੁਸੀਂ ਆ ਕੇ ਉਹੀ ਸਲਿੱਪ ਲੈਮੀਨੇਸ਼ਨ ਕਰਕੇ ਰੱਖ ਲਓ ਤੇ ਉੱਤੇ ਆਣ ਕੇ ਤੁਸੀਂ, ਇਹ ਪਰਮਾਨੈਂਟ ਸਲਿੱਪ ਵਾਲਾ ਰਜਿਸਟਰ ਹੈ। ਤੇ ਜਿਹੜੇ ਪਰਮਾਨੈਂਟ ਸਲਿੱਪ ਵਾਲੇ ਨੇ, ਉਹਨਾਂ ਦੇ ਡਾਕੂਮੈਂਟ ਜਿਹੜੇ ਆ ਉਹ ਇਸ ਫਾਈਲ ਵਿੱਚ ਲੱਗਦੇ ਨੇ। ਇਸੇ ਤਰੀਕੇ ਨਾਲ ਸਾਰਾ ਪ੍ਰੋਸੈਸ ਹੁੰਦਾ ਹੈ ਤੇ ਅੱਜ ਅਸੀਂ ਇਸੇ ਚੀਜ਼ ਦੀ ਤਿਆਰੀ ਕਰ ਰਹੇ ਹਾਂ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ, ਮਿਲਦੇ ਹਾਂ ਤੁਹਾਨੂੰ ਜਲਦੀ।
ਟਾਈਲ ਸਾਰੀ ਲੱਗ ਗਈ ਆ।
ਦੁਬਾਰਾ ਬੋਲੋ।
ਟਾਈਲ ਲੱਗ ਗਈ ਕਿ ਨਹੀਂ? ਕਿੰਨਾ ਟਾਈਮ ਰਹਿ ਗਿਆ? ਕਿੰਨਾ ਕੰਮ ਰਹਿ ਗਿਆ?
ਬਸ ਪਾਣੀ
ਬਸ ਇਹੋ ਰਹਿ ਗਿਆ, ਅੰਦਰ ਲੱਗ ਗਈ?
ਹਾਂ।
ਤੇ ਟਾਈਲ ਦਾ ਡਿਜ਼ਾਈਨ ਆਂਦੇ ਓਵਰਆਲ ਸਹੀ ਲੱਗਣਾ, ਓਵਰਆਲ ਕਿੰਨਾ ਸੋਹਣਾ ਲੱਗਾ ਯਾਰ, ਜੱਚਿਆ ਕਿ ਨਹੀਂ ਪੂਰਾ ਵੇ?
ਇਹਦੀ ਆ ਜਿਹੜੀ
ਇਹ ਆਂਦੇ ਆ ਕਿ ਓਵਰਆਲ ਸਹੀ ਨਹੀਂ ਲੱਗਾ। ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਸਾਰਿਆਂ ਨੂੰ ਦੱਸ ਦਿਓ ਓਵਰਆਲ ਸਹੀ ਲੱਗਾ ਕਿ ਨਹੀਂ।
ਸਾਰੇ ਪਾਸੇ ਇਹ ਸਫਾਈ ਹੋਏਗੀ, ਫਿਰ ਜਾ ਕੇ ਪਤਾ ਲੱਗੂਗਾ। ਇੱਧਰ ਆਓ, ਆਓ। ਆਹ ਕਿਚਨ ਵਾ, ਕਿਚਨ ਦੇ ਵਿੱਚ ਜਿਹੜਾ ਵਾ ਸੇਮ ਹੀ ਲਾਇਆ ਵਾ, ਸੇਮ ਸਾਰਾ ਓਵਰਆਲ ਇੱਕ। ਤੇ ਲੱਕੜ ਵੁਡਨ ਦੀ ਜਿਹੜੀ ਆ ਫਲੋਰਿੰਗ ਆ, ਹੈਗੀ ਟਾਇਲ ਆ ਪਰ ਹੈਗੀ ਵੁਡਨ ਆ। ਪਰ ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਾ, ਸਾਰਾ ਇੱਕੋ ਜਿਹਾ ਟਾਇਲ। ਹੁਣ ਇਹ ਇੱਥੇ ਥੱਲੇ ਫਲੋਰ ਦਾ ਜਿਹੜਾ ਕੱਲਾ ਬਾਥਰੂਮ ਰਹਿ ਗਿਆ।
ਹਾਂ, ਬਾਥਰੂਮ।
ਬਾਥਰੂਮ ਰਹਿ ਗਿਆ ਨਾ। ਬਹੁਤ ਸੋਹਣਾ ਕੰਮ ਕੀਤਾ। ਰੇਸ਼ੇ ਇੰਨੇ ਜ਼ਿਆਦਾ ਸੋਹਣੇ ਮਿਲਾਏ ਆ ਜਿਹੜੇ ਗਰੂਪ, ਹਨਾ, ਨਹੀਂ ਤੇ ਇਹਨਾਂ 'ਚ ਇੰਨਾ ਵੀ ਗੈਪ ਨਹੀਂ ਆ। ਬੜਾ ਸੋਹਣਾ ਕੰਮ ਕੀਤਾ, ਮਜ਼ਾ ਆ ਗਿਆ ਕੰਮ ਵੇਖ ਕੇ। ਪਹਿਲੀ ਵਾਰੀ ਸਾਡੇ ਕੋਲ ਲੱਗੇ ਆ ਸਹਿਜ ਮੱਤੇ ਨਾਲ ਤੇ ਇੰਨਾ ਬਰੀਕੀ ਨਾਲ ਕੰਮ ਕੀਤਾ ਵਾ ਕਿ ਰੇਟ ਵੀ ਘੱਟ ਤੇ ਸਹਿਜ ਮੱਤੇ ਨਾਲ ਕੰਮ ਕੀਤਾ। ਮਜ਼ਾ ਆ ਗਿਆ ਕੰਮ ਵੇਖ ਕੇ ਮਜ਼ਾ ਆ ਗਿਆ।
ਕਿੱਥੇ ਹੋ? ਕੋਠੇ ਤੇ? ਉੱਪਰ ਜਾਣਾ? ਉੱਪਰ ਚੱਲਦੇ ਆਂ, ਉੱਪਰ ਜਾ ਕੇ ਦੇਖਦੇ ਆਂ। ਉੱਪਰ ਕੀ ਹੁੰਦਾ?
ਸੀਟ ਫਿੱਟ ਹੋਣ ਲੱਗੀ। ਹਾਂਜੀ, ਸੀਟ ਫਿੱਟ ਕਰਤੀ। ਠੀਕ ਹੈ ਜੀ।
ਇੱਥੇ ਸ਼ੱਕਰਕੰਦੀ ਸੰਘਾੜਿਆਂ ਵਾਲਾ ਭਾਈ ਆ ਗਿਆ ਤੇ ਪਿੱਛੇ ਵੋਟਾਂ ਵਾਲਿਆਂ ਦੀ ਅਨਾਉਂਸਮੈਂਟ ਦੀ ਬਹੁਤ ਜ਼ਿਆਦਾ ਆਵਾਜ਼ ਆ ਰਹੀ ਸੀ, ਜਿਹਦੇ ਕਰਕੇ ਸਰ ਦੀ ਜਾਂ ਇਹ ਰੇਹੜੀ ਵਾਲੇ ਭਾਈ ਦੀ ਕੋਈ ਆਵਾਜ਼ ਨਹੀਂ ਸੁਣੀ। ਤੇ ਇਸ ਕਰਕੇ ਮੈਂ ਕਿਹਾ ਤੁਹਾਨੂੰ ਮੈਂ ਹੀ ਦੱਸ ਦਿੰਦੀ ਹਾਂ। ਤੇ ਸਰ ਇਹ ਇੱਥੇ ਮਿਸਤਰੀਆਂ ਦੇ ਕੋਲ ਖੜ੍ਹੇ ਖੜ੍ਹੇ ਇਸ ਚੀਜ਼ ਦਾ ਬੜਾ ਫਾਇਦਾ ਲੈਂਦੇ ਨੇ। ਜਿਹੜਾ ਵੀ ਭਾਈ ਆ ਜਾਂਦਾ, ਜਿਵੇਂ ਇਹਨਾਂ ਦੀ ਸਨੈਪਚੈਟ 'ਤੇ ਤੁਸੀਂ ਸ਼ਾਇਦ ਵੇਖਦੇ ਹੀ ਹੋਵੋਗੇ, ਕੋਈ ਗੰਨੇ ਦੇ ਰਸ ਵਾਲਾ ਆ ਗਿਆ, ਕੋਈ ਉਹ ਜਿਹੜੇ ਚਣੇ ਵਾਲਾ, ਮੂੰਗਫਲੀ ਵਾਲਾ ਆ ਗਿਆ। ਇਹ ਉਹ ਹਰ ਇੱਕ ਨੂੰ ਰੋਕ ਕੇ ਇੱਕ ਤੇ ਉਹਨਾਂ ਨਾਲ ਗੱਲਬਾਤ ਕਰਦੇ ਨੇ ਤੇ ਇੱਕ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਪੀਂਦੇ ਰਹਿੰਦੇ ਨੇ। ਸੋ ਇਸੇ ਤਰੀਕੇ ਨਾਲ ਇਹਨਾਂ ਨਾਲ ਹਾਸਾ ਮਜ਼ਾਕ ਕਰਦੇ ਰਹਿੰਦੇ ਨੇ ਤੇ ਉਹਨਾਂ ਨੂੰ ਵੀ ਖੁਸ਼ ਕਰਦੇ ਨੇ, ਆਪ ਵੀ ਖੁਸ਼ ਰਹਿੰਦੇ ਨੇ।
ਕਿਹੜਾ ਭਲਾ? ਰਾਸ਼ਨ ਕੇ ਖੜਦੇ ਨਹੀਂ ਕਿਸੇ ਕੇ?
ਨਾ।
ਕੀ ਨਾਂ ਕੀ ਤੁਹਾਡਾ? ਵੀਰ ਕੌਰ। ਤੇ ਕਿੱਥੇ ਰਹਿੰਦੇ ਹੋ ਤੁਸੀਂ?
ਆਹ ਗੰਡੇ ਸਿੰਘ।
ਆਹ ਕੀ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਦੇਣ ਜਾਂਦੇ ਆ ਰੋਟੀ, ਰੋਟੀ ਬਣਾਉਂਦੇ ਨੇ।
ਕਿਸੇ ਦੀ? ਹਾਂਜੀ। ਤੇ ਕਿਸੇ ਦੇ ਘਰ ਰੋਟੀ ਬਣਾਉਂਦੇ? ਤੁਸੀਂ ਰਾਸ਼ਨ ਖੜਦੇ ਹੋ?
ਹਾਂ, ਰਾਸ਼ਨ।
ਤੁਸੀਂ ਕੌਣ ਲੈ ਕੇ ਜਾਂਦੇ?
ਸਾਡਾ ਨਹੀਂ ਲੱਗਾ ਨਾ।
ਘਰ ਚ ਕੌਣ ਕੌਣ ਤੁਹਾਡੇ?
ਸਾਡੇ ਵੀ ਮੇਰਾ ਸਹੁਰਾ ਹੈਗਾ, ਸੱਸ ਤੇ ਮਰ ਗਈ, ਸਹੁਰਾ ਹੀ।
ਇਹ ਵੀ ਵਿਚਾਰੀ
ਉਹ ਵੀ ਬੋਲਾ ਆ ਵਿਚਾਰਾ, ਉਹਨੂੰ ਨਹੀਂ ਸੁਣਦਾ।
ਆ ਕੀ ਆ?
ਇਹ ਬੂਰੇ ਵਾਲੀਆਂ ਲੱਕੜਾਂ ਬਾਲਦੇ।
ਅੱਛਾ, ਬਾਲ ਕੇ ਰੋਟੀ ਬਣਾਈ? ਤੇ ਗੈਸ ਨਹੀਂ ਹੈਗਾ ਘਰੇ?
ਗੈਸ ਹੈਗਾ, ਭਰਿਆ ਨਹੀਂ ਜਾਂਦਾ।
ਘਰ ਵਾਲਾ ਮਰ ਗਿਆ।
ਘਰ ਵਾਲਾ
ਬੱਚੇ, ਕੁੜੀ ਸੀ, ਉਹ ਵੀ ਵਿਆਹ ਦਿੱਤੀ।
ਆਹ ਦੇਖੋ, ਗੱਲਬਾਤ ਕਰਦੇ, ਗੱਲਬਾਤ ਨਹੀਂ ਕਰਨ ਦਿੰਦੇ। ਪਤਾ ਨਹੀਂ ਇਸ ਤਰੀਕੇ ਨਾਲ ਵੋਟਾਂ ਪੈ ਜਾਣਗੀਆਂ ਇਸ ਤਰ੍ਹਾਂ। ਤਿੰਨ ਤਿੰਨ ਚਾਰ ਚਾਰ ਇਕੱਠੇ, ਇੱਕ ਇੱਕ ਹੋਰ ਆ ਗਿਆ ਜੀ।
ਹਾਲੇ ਪਿੱਛੇ ਬੜਾ ਪਿਆ ਆ, ਪਿੱਛੇ ਬਹੁਤ ਰਸ਼ ਹੋ ਗਿਆ। ਬੀਬੀ ਜਿਹੜੀ ਕੋਈ ਜਨਾਨੀ।
ਕੋਈ ਗੱਲ ਨਹੀਂ, ਐਤਕੀ ਆ ਜਾਓ ਤੁਸੀਂ। ਐਤਕੀ ਆ ਜਾਓ, ਪਰਸੋਂ ਬਣਾਈਏ 20 ਤਰੀਕ ਨੂੰ।
ਆ 20 ਤਰੀਕ ਨੂੰ ਆ ਜਾਓ।
ਮੇਰੀ ਪਰਚੀ ਆ ਉਹ ਜਿਹੜੀ ਦੂਜੀ।
ਤੁਹਾਨੂੰ ਰਾਸ਼ਨ ਪੂਰਾ ਮਿਲਦਾ ਕਿ ਨਹੀਂ?
ਰਾਸ਼ਨ ਮਿਲਦਾ।
ਮਿਲਦਾ, ਬਸ ਠੀਕ ਹੈ।
ਉਸੇ ਪਰਚੀ ਮੈਂ ਜੇ ਉਹ ਮੇਰੀ ਰਾਸ਼ਨ ਦੇ ਕਰ ਦਿੰਦੇ।
ਨਹੀਂ, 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 ਉਹ ਪਰਚੀ ਜਿਹੜੀ ਸਾਂਭ ਕੇ ਰੱਖਣੀ।
ਚਲੋ, ਬੜੀ ਮਿਹਰਬਾਨੀ ਮਹਾਰਾਜ ਦਾ।
ਤੁਹਾਨੂੰ ਦੱਸਦਾ ਕਿ 10 ਤਰੀਕ ਨੂੰ ਆ ਜਾਓ, ਮੈਂ ਥੋੜਾ ਬਹੁਤਾ ਦੇ ਦੂੰਗਾ।
ਹਾਂਜੀ, ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ ਦੀ ਐਂਡਿੰਗ ਤੇ ਧੰਨਵਾਦ ਸਾਰਿਆਂ ਦਾ। ਤੁਸੀਂ ਸਾਰੇ ਜਣੇ ਵਲੌਗਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਹੀ ਵਲੌਗਸ ਨੂੰ ਪਿਆਰ ਦਿੰਦੇ ਰਹੋ ਤੇ ਮੈਂ ਵਲੌਗ ਬਣਾਉਂਦੀ ਰਹੂੰਗੀ। ਤੇ ਦੂਸਰੀ ਗੱਲ, ਜਿਹੜਾ ਲਾਸਟ ਵਲੌਗ ਦੇ ਵਿੱਚ ਥੋੜਾ ਜਿਹਾ ਰੌਲਾ ਜ਼ਿਆਦਾ ਸੁਣਿਆ, ਵੋਟਾਂ ਕਰਕੇ ਅਨਾਉਂਸਮੈਂਟ ਵਗੈਰਾ ਚੱਲਦੀ ਪਈ ਹੈ, ਤੇ ਉਸ ਚੀਜ਼ ਨੂੰ ਇਗਨੋਰ ਕਰਿਓ। ਸੋ ਮਿਲਦੇ ਹਾਂ ਜੀ ਕੱਲ ਦੇ ਵਲੌਗ ਤੇ, ਜੁੜੇ ਰਹੋ ਸਾਰੇ ਜਣੇ ਵਲੌਗਸ ਦੇ ਨਾਲ। ਧੰਨਵਾਦ, thank you ਜੀ ਸੋ ਮੱਚ।